ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਭਾਈ ਮੱਖਣ ਸ਼ਾਹ ਜੀ ਗੁਰੂ ਘਰ ਦੇ ਬਹੁਤ ਵੱਡੇ ਸ਼ਰਧਾਲੂ ਸਨ ਤੇ ਉਹਨਾਂ ਦਾ ਪਰਿਵਾਰ ਗੁਰੂ ਨਾਨਕ ਪਾਤਸ਼ਾਹ ਉੱਤੇ ਬਹੁਤ ਵਿਸ਼ਵਾਸ ਕਰਦਾ ਸੀ ਤੇ ਭਾਈ ਮੱਖਣ ਸ਼ਾਹ ਜੀ ਕੰਮਕਾਰ ਤੋਂ ਇੱਕ ਵਪਾਰੀ ਸਨ ਇੱਕ ਵਾਰੀ ਜਦੋਂ ਉਹ ਵਪਾਰ ਕਰਨ ਲਈ ਸਮੁੰਦਰੀ ਜਹਾਜ਼ ਤੇ ਸਮਾਨ ਲੱਦ ਕੇ ਜਾ ਰਹੇ ਸਨ ਤਾਂ ਉਸ ਵੇਲੇ ਉਹਨਾਂ ਦਾ ਜਹਾਜ਼ ਇੱਕ ਭਿਆਨਕ ਸਮੁੰਦਰੀ ਤੂਫਾਨ ਵਿੱਚ ਫਸ ਗਿਆ ਤੂਫਾਨ ਇੰਨਾ ਕਾ ਜ਼ਿਆਦਾ ਸੀ ਕਿ ਉਸਨੇ ਸਮੁੰਦਰ ਵਿੱਚ ਉਥਲ-ਪੁਥਲ ਮਚਾ ਦਿੱਤੀ ਤੇ ਉਸ ਭਿਆਨਕ ਤੂਫਾਨ ਦੇ ਨਾਲ ਜਹਾਜ਼ ਦਾ ਸੰਤੁਲਨ ਖੋਣਾ ਸ਼ੁਰੂ ਹੋ ਗਿਆ ਪਾਣੀ ਦੀਆਂ ਛੱਲਾਂ ਇੰਨੀਆਂ ਜ਼ੋਰਦਾਰ ਸਨ ਕਿ ਜਹਾਜ਼ ਤੇ ਰੱਸੀਆਂ ਨਾਲ ਬੰਨਿਆ ਸਮਾਨ ਵੀ ਛੱਲਾਂ ਦੇ ਨਾਲ ਹੀ ਵਹਿਣਾ ਸ਼ੁਰੂ ਹੋ ਗਿਆ ਅਚਾਨਕ ਪਾਣੀ ਦੀ ਇੱਕ ਜ਼ੋਰਦਾਰ ਛਲ ਆਈ ਤੇ ਭਾਈ ਮੱਖਣ ਸ਼ਾਹ ਨੂੰ ਸਮੁੰਦਰ ਵਿੱਚ ਖਿੱਚਣ ਲੱਗੀ ਜਿਸ ਕਾਰਨ ਭਾਈ ਸਾਹਿਬ ਜੀ ਦੀ ਦਸਤਾਰ ਲੱਤ ਕੇ ਉਹਨਾਂ ਦੇ ਸਰੀਰ ਨਾਲ ਫਸ ਗਈ ਤਾਂ ਭਾਈ ਮੱਖਣ ਸ਼ਾਹ ਜੀ ਨੇ ਆਪਣੀ ਦਸਤਾਰ ਦੀ ਸਹਾਇਤਾ ਨਾਲ ਆਪਣੇ ਆਪ ਨੂੰ ਜਹਾਜ਼ ਨਾਲ ਬੰਨ ਲਿਆ ਜਿਸ ਕਰਕੇ ਉਹ ਉੱਥੇ ਹੀ اٹਕੇ ਰਹੇ ਸਮੁੰਦਰੀ ਜਹਾਜ਼ ਨੂੰ ਚਲਾਉਣ ਵਾਲੇ ਮਲਾ ਨੇ ਭਾਈ ਮੱਖਣ ਸ਼ਾਹ ਜੀ ਨੂੰ ਦੱਸਿਆ ਕਿ ਤੂਫਾਨ ਤਾਂ ਰੁਕ ਨਹੀਂ ਰਿਹਾ ਤੇ ਸਾਡਾ ਜਹਾਜ਼ ਹੁਣ ਕੁਝ ਹੀ ਸਮੇਂ ਵਿੱਚ ਡੁੱਬ ਜਾਵੇਗਾ ਤਾਂ ਮਲਾਹ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮੱਖਣ ਸ਼ਾਹ ਜੀ ਬਿਲਕੁਲ ਵੀ ਨਹੀਂ ਡੋਲੇ ਤੇ ਇਕਾਗਰ ਚਿਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਅਰਦਾਸ ਕਰਨ ਲੱਗੇ ਕਿ ਹੇ ਸੱਚੇ ਪਾਤਸ਼ਾਹ ਜੀ ਮੇਰਾ ਜਹਾਜ਼ ਡੁੱਬਣ ਵਾਲਾ ਹੈ ਕਿਰਪਾ ਕਰਕੇ ਮੇਰੇ ਡੁੱਬਦੇ ਜਹਾਜ਼ ਨੂੰ ਦੁੱਬਣੋਂ ਬਚਾ ਲਓ ਏ ਦੀਨ ਦਿਆਲ ਜੀ ਜੇਕਰ ਤੁਸੀਂ ਮਿਹਰ ਕੀਤੀ ਤੇ ਮੇਰਾ ਜਹਾਜ਼ ਡੁੱਬਣੋਂ ਬਚ ਗਿਆ ਤਾਂ ਮੈਂ ਗੁਰੂ ਘਰ ਜਾ ਕੇ ਸਭ ਤੋਂ ਪਹਿਲਾਂ 500 ਮੋਹਰਾਂ ਭੇਟਾ ਕਰਾਂਗਾ ਭਾਈ ਸਾਹਿਬ ਜੀ ਨੂੰ ਪੂਰਾ ਵਿਸ਼ਵਾਸੀ ਕਿ ਗੁਰੂ ਜੀ ਸਮਰੱਥ ਹਨ ਤੇ ਉਹਨਾਂ ਦਾ ਡੁੱਬਦਾ ਹੋਇਆ ਜਹਾਜ਼ ਜ਼ਰੂਰ ਬਚਾਉਣਗੇ ਪਰਮਾਤਮਾ ਦੀ ਕਿਰਪਾ ਹੋਈ ਤੇ ਥੋੜੀ ਦੇਰ ਬਾਅਦ ਹਵਾ ਦਾ ਰੁਖ ਬਦਲ ਗਿਆ ਤੇ ਤੂਫਾਨ ਦੂਸਰੀ ਦਿਸ਼ਾ ਵੱਲ ਚਲਾ ਗਿਆ ਪਾਣੀ ਦੀਆਂ ਲਹਿਰਾਂ ਥੰਮ ਗਈਆਂ ਤੇ ਜਹਾਜ਼ ਆਰਾਮ ਨਾਲ ਕੰਢੇ ਤੇ ਪਹੁੰਚ ਗਿਆ ਉਸ ਤੋਂ ਬਾਅਦ ਭਾਈ ਮੱਖਣ ਸ਼ਾਹ ਜੀ ਦਿੱਲੀ ਵਾਪਸ ਆ ਗਏ ਤੇ ਦਿੱਲੀ ਆਣ ਕੇ ਉਹਨਾਂ ਨੂੰ ਪਤਾ ਚੱਲਿਆ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤੀ ਜੋਤ ਸਮਾ ਗਏ ਹਨ ਤਾਂ 500 ਮੋਹਰਾਂ ਨੂੰ ਭੇਂਟਾ ਕਰਨ ਲਈ ਭਾਈ ਮੱਖਣ ਸ਼ਾਹ ਜੀ ਬਾਬਾ ਬਕਾਲਾ ਪਹੁੰਚ ਗਏ ਤੇ ਉੱਥੇ ਪਹੁੰਚ ਕੇ ਦੇਖਦੇ ਹਨ ਕਿ ਤਕਰੀਬਨ 22 ਸਾਧੂ ਅਲਗ-ਅਲਗ ਥਾਵਾਂ ਤੇ ਬੈਠੇ ਹੋਏ ਸਨ ਜਿਹੜੇ ਕੀ ਆਪਣੇ ਆਪ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਅਖਵਾ ਰਹੇ ਸਨ ਤਾਂ ਇਹਨਾਂ 22 ਸਾਧੂਆਂ ਨੂੰ ਦੇਖ ਕੇ ਭਾਈ ਮੱਖਣ ਸ਼ਾਹ ਜੀ ਦੁਬਿਧਾ ਵਿੱਚ ਪੈ ਗਏ ਕਿ ਇਹਨਾਂ ਵਿੱਚੋਂ ਸੱਚਾ ਗੁਰੂ ਕੌਣ ਹੋਵੇਗਾ ਤਾਂ ਸੋਚਣ ਸਮਝਣ ਤੋਂ ਬਾਅਦ ਭਾਈ ਸਾਹਿਬ ਜੀ ਨੇ ਵਿਚਾਰ ਕੀਤੀ ਕਿ ਜਿਹੜਾ ਸੱਚਾ ਗੁਰੂ ਹੋਵੇਗਾ ਜਿਸਨੇ ਮੇਰੀ ਅਰਦਾਸ ਨੂੰ ਸੁਣ ਕੇ ਮੇਰਾ ਜਹਾਜ਼ ਡੁੱਬਣ ਤੋਂ ਬਚਾਇਆ ਸੀ ਉਹ ਤਾਂ ਅੰਤਰਜਾਮੀ ਹੋਵੇਗਾ ਤਾਂ ਇਹ ਸੋਚਣ ਤੋਂ ਬਾਅਦ ਭਾਈ ਮੱਖਣ ਸ਼ਾਹ ਜੀ ਨੇ ਸਾਰੇ ਸਾਧੂਆਂ ਨੂੰ ਦੋ-ਦੋ ਮੋਰਾ ਵੰਡਣੀਆਂ ਸ਼ੁਰੂ ਕਰ ਦਿੱਤੀਆਂ ਪੀ ਕੀ ਸਾਧੂ ਉਹਨਾਂ ਦੋ ਦੋ ਮੋਰਾ ਵਿੱਚ ਹੀ ਬੜਾ ਖੁਸ਼ੂ ਹੋ ਗਏ ਤਾਂ ਇਹ ਦੇਖ ਕੇ ਭਾਈ ਮੱਖਣ ਸ਼ਾਹ ਜੀ ਸਮਝ ਗਏ ਕਿ ਇਹਨਾਂ ਵਿੱਚੋਂ ਕੋਈ ਜਾਣਾ ਵੀ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਰੂਪ ਨਹੀਂ ਹੈ ਭਾਈ ਮੱਖਣ ਸ਼ਾਹ ਜੀ ਨੇ ਸੱਚੇ ਗੁਰੂ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ ਤਾਂ ਖੋਜ ਵੀਨ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਕਿ ਇੱਥੋਂ ਥੋੜੀ ਦੂਰ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਮਹਾਪੁਰਖ ਇੱਕ ਭੋਰੇ ਵਿੱਚ ਬੈਠੇ ਹੋਏ ਹਨ ਭਾਈ ਮੱਖਣ ਸ਼ਾਹ ਜੀ ਜਦੋਂ ਉਸ ਭੋਰੇ ਦੇ ਕੋਲ ਪਹੁੰਚੇ ਤਾਂ ਅੱਗੋਂ ਉਹਨਾਂ ਨੂੰ ਮਾਤਾ ਗੁਜਰੀ ਜੀ ਦੇ ਦਰਸ਼ਨ ਹੋਏ ਜੋ ਕਿ ਗੁਰੂ ਤੇਗ ਬਹਾਦਰ ਜੀ ਦੀ ਸੇਵਾ ਵਿੱਚ ਦਿਨ ਰਾਤ ਲੱਗੇ ਹੋਏ ਸਨ ਜਦੋਂ ਭਾਈ ਮੱਖਣ ਸ਼ਾਹ ਜੀ ਭੋਰੇ ਦੇ ਅੰਦਰ ਗਏ ਤਾਂ ਉੱਥੇ ਪਹੁੰਚ ਕੇ ਉਹਨਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਆਪਣਾ ਸਿਰ ਝੁਕਾਇਆ ਤੇ ਚਰਨਾਂ ਨੂੰ ਹੱਥ ਲਗਾਇਆ ਤੇ ਉਹਨਾਂ ਨੂੰ ਵੀ ਪੰਜ ਮੋਹਰਾਂ ਭੇਟਾਂ ਕਰ ਦਿੱਤੀਆਂ ਤਾਂ ਗੁਰੂ ਜੀ ਨੇ ਕਿਹਾ ਕਿ ਭਾਈ ਜਦੋਂ ਤੇਰੇ ਉੱਪਰ ਔਖੀ ਘੜੀ ਬਣ ਆਈ ਸੀ ਤਾਂ ਉਸ ਵੇਲੇ ਤੂੰ ਗੁਰੂ ਘਰ ਵਿੱਚ ਪੰਜਾਂ ਮੋਹਰਾਂ ਭੇਟਾਂ ਕਰਨ ਦਾ ਵਚਨ ਕੀਤਾ ਸੀ ਤੇ ਅਕਾਲ ਪੁਰਖ ਨੇ ਤੇਰਾ ਜਹਾਜ਼ ਡੁੱਬਣੋਂ ਬਚਾਇਆ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਮੂਹੋਂ ਇਹ ਸ਼ਬਦ ਸੁਣ ਕੇ ਭਾਈ ਮੱਖਣ ਸ਼ਾਹ ਜੀ ਦੀਆਂ ਅੱਖਾਂ ਵਿੱਚੋਂ ਨੀਰ ਵਹਿਣ ਲੱਗ ਪਿਆ ਤੇ ਉਹ ਗੁਰੂ ਜੀ ਦੇ ਚਰਨਾਂ ਵਿੱਚ ਟਹਿ ਪਏ ਸੱਚੇ ਗੁਰੂ ਜੀ ਦੇ ਦਰਸ਼ਨ ਪਾ ਕੇ ਭਾਈ ਮੱਖਣ ਸ਼ਾਹ ਜੀ ਐਨੇ ਉਤਸ਼ਾਹ ਵਿੱਚ ਆ ਗਏ ਕਿ ਉਹ ਛੱਤ ਉੱਤੇ ਚੜ ਕੇ ਆਪਣੇ ਗਲ ਵਿੱਚ ਪਾਏ ਪਰਨੇ ਨੂੰ ਜ਼ੋਰ-ਜ਼ੋਰ ਦੀ ਘਮਾਉਣ ਲੱਗੇ ਤੇ ਉੱਚੀ-ਉੱਚੀ ਬੋਲਣ ਲੱਗੇ ਕੀ ਲਾਦੋ ਰੇ ਗੁਰੂ ਲਾਦੋ ਰੇ ਸਤਨਾਮ ਸ਼੍ਰੀ ਵਾਹਿਗੁਰੂ